ਕਿ ਆਮ ਆਦਮੀ ਪਾਰਟੀ ਨੂੰ ਐਂ ਲੱਗਣ ਲੱਗ ਗਿਆ ਕਿ ਅਸੀਂ ਤਾਂ ਹੁਣ ਗਏ। ਜਿੰਨੀ ਜ਼ਿਆਦਾ ਤੋਂ ਜ਼ਿਆਦਾ ਅਸੀਂ ਲੁੱਟ ਖਸੁੱਟ ਕਰ ਸਕਦੇ ਹਾਂ, ਠੱਗੀ ਠੋਰੀ ਮਾਰ ਸਕਦੇ ਹਾਂ, ਪੰਜਾਬ ਦੇ ਵਿੱਚ ਤੋਂ ਪੈਸਾ ਕਮਾ ਕੇ ਔਰ ਆਪਣੀ ਰਾਜਨੀਤੀ ਚਮਕਾ ਸਕਦੇ, ਇਹ ਉਸ ਚੱਕਰ 'ਚ ਲੱਗੇ ਨੇ। ਕਿ ਇਦਾਂ ਦੇ ਗਲਤ ਕੰਮ ਮਤ ਕਰੋ। ਇਹ ਕੱਲ੍ਹ ਅਲਟੀਮੇਟਲੀ ਜਿੱਦਣ ਗਵਰਨਮੈਂਟ ਚੇਂਜ ਹੋਈ, ਸਰਕਾਰ ਬਦਲੀ, ਇਹ ਸਾਰੀਆਂ ਗੱਲਾਂ ਦੀ ਅਕਾਊਂਟੇਬਿਲਿਟੀ ਹੋਣੀ ਆ, ਇਹ ਸਾਰੀਆਂ ਗੱਲਾਂ ਦੀ ਜਾਂਚ ਹੋਣੀ ਆ, ਇਹ ਸਾਰੀਆਂ ਗੱਲਾਂ ਦੀ ਇਨਕੁਆਇਰੀਜ਼ ਹੋਣੀ ਆ, ਤੇ ਫਿਰ ਤੁਸੀਂ ਕਹਿਣਾ ਕਿ ਅਸੀਂ ਫਸ ਗਏ ਆ। ਪੁਲਿਸ ਨੂੰ ਮੇਰੀ ਬੇਨਤੀ ਕਿ ਤੁਸੀਂ ਇਹ ਵੀ ਕਹੋ ਆਪਣੇ ਅਫਸਰਾਂ ਨੂੰ ਉੱਪਰ ਕਿ ਅਸੀਂ ਝੂਠੇ ਪਰਚੇ ਨਹੀਂ ਦਰਜ ਕਰ ਸਕਦੇ। ਆਹ ਆਤਿਸ਼ੀ ਮਾਮਲੇ ਵਿੱਚ ਸਭ ਕੁਝ ਸਾਬਤ ਹੋ ਗਿਆ, ਫੋਰੈਂਸਿਕ ਰਿਪੋਰਟ ਆ ਗਈ। ਕਿ ਆਮ ਆਦਮੀ ਪਾਰਟੀ ਨੂੰ ਐਂ ਲੱਗਣ ਲੱਗ ਗਿਆ ਕਿ ਅਸੀਂ ਤਾਂ ਹੁਣ ਗਏ। ਜਾਣ ਲੱਗੇ, ਕੀ ਕਹਿੰਦੇ ਹੁੰਦੇ, ਜਾਂਦੇ ਚੋਰ ਦੀ ਲੰਗੋਟੀ ਸਹੀ, ਅਸੀਂ ਤਾਂ ਚਲੇ ਹੀ ਜਾਣਾ ਵਾ, ਪਰ ਜਿਹੜਾ ਇੱਕ ਸਾਲ ਸਾਡੇ ਕੋਲ ਬਚਿਆ ਵਾ, ਇਹਦੇ 'ਚ ਜਿੰਨੀ ਜ਼ਿਆਦਾ ਤੋਂ ਜ਼ਿਆਦਾ ਅਸੀਂ ਲੁੱਟ ਖਸੁੱਟ ਕਰ ਸਕਦੇ ਹਾਂ, ਠੱਗੀ ਠੋਰੀ ਮਾਰ ਸਕਦੇ ਹਾਂ, ਪੰਜਾਬ ਦੇ ਵਿੱਚ ਤੋਂ ਪੈਸਾ ਕਮਾ ਕੇ ਔਰ ਆਪਣੀ ਰਾਜਨੀਤੀ ਚਮਕਾ ਸਕਦੇ, ਇਹ ਉਸ ਚੱਕਰ 'ਚ ਲੱਗੇ ਨੇ। ਸੋ ਮੇਰੀ ਪੁਰਜ਼ੋਰ ਮੰਗ ਆ, ਸਾਰੀ ਆਪੋਜੀਸ਼ਨ ਨੂੰ ਵੀ ਮੇਰੀ ਬੇਨਤੀ ਆ, ਸਾਰੇ ਇੰਡੀਪੈਂਡੈਂਟ ਮੀਡੀਆ, ਵਿਕਾਊ ਮੀਡੀਆ ਨੂੰ ਨਹੀਂ, ਇੰਡੀਪੈਂਡੈਂਟ ਮੀਡੀਆ ਨੂੰ ਮੇਰੀ ਬੇਨਤੀ ਆ ਕਿ ਇਸ ਖਬਰ ਨੂੰ ਅੱਛੀ ਤਰ੍ਹਾਂ ਚੱਕੋ ਔਰ 1000 ਕਰੋੜ ਰੁਪਇਆ ਪੰਜਾਬ ਸਰਕਾਰ ਦਾ ਆਪਣਾ ਜਿਹੜਾ ਸਾਡਾ ਵਾ, ਉਸ ਨੂੰ ਆਪਾਂ ਬਚਾਈਏ। ਪੰਜਾਬ ਦੇ ਜਿਹੜੇ ਲੋਕਲ ਠੇਕੇਦਾਰ ਨੇ 383 ਰਜਿਸਟਰਡ, ਆਪਾਂ ਉਹਨਾਂ ਦੇ ਇੰਟਰਸਟ ਨੂੰ ਵਾਚ ਕਰੀਏ। ਔਰ ਜਿਹੜਾ ਇਹ ਕਿਸੇ ਇੱਕ ਕੰਪਨੀ ਨੂੰ ਦੇ ਦੇਣ ਲੱਗੇ ਨੇ, ਕੋਈ ਦਿੱਲੀ ਦੀ ਸੁਣ ਰਹੇ ਆ ਕਿ ਬਹੁਤ ਵੱਡੀ ਕੰਪਨੀ ਇਹ ਲੈ ਕੇ ਆ ਰਹੇ ਨੇ, ਜਿਹੜਾ 1000 ਕਰੋੜ ਰੁਪਏ ਦਾ ਠੇਕੇ ਦਾ ਕੰਮ ਕਰੇਗੀ ਉਹਦੀ ਮੇਨਟੇਨੈਂਸ ਵਾਸਤੇ। ਔਰ ਫਿਰ ਮੈਂ ਰਿਪੀਟ ਕਰ ਦਿਆਂ ਕਿ ਇਹ ਜਿਹੜਾ ਪ੍ਰੋਜੈਕਟ ਬਣਾਇਆ ਟੈਂਡਰ, ਇਹਦੇ ਚ ਆਲਮੋਸਟ 1 ਕਿਲੋਮੀਟਰ ਦਾ ਖਰਚਾ ਪੰਜਾਬ ਸਰਕਾਰ ਦੇ ਉੱਤੇ 10 ਕਰੋੜ ਰੁਪਏ ਤੋਂ ਵੱਧ ਪਵੇਗਾ। 1 ਕਿਲੋਮੀਟਰ 10 ਕਰੋੜ ਰੁਪਏ ਤੋਂ ਜ਼ਿਆਦਾ ਖਰਚਾ ਪਵੇਗਾ। ਇਹ ਮੈਂ ਨਹੀਂ ਕਹਿ ਰਿਹਾ, ਇਹ ਸਾਰੀਆਂ ਅਖਬਾਰਾਂ ਨੇ, ਖਾਸ ਤੌਰ ਤੇ ਟ੍ਰਿਬਿਊਨ ਅਖਬਾਰ ਨੇ ਕੱਲ੍ਹ ਦੀ ਜਿਹੜੀ ਨਿਊਜ਼ ਰਿਪੋਰਟ ਹੈ, ਔਰ ਮੈਨੂੰ ਸਾਰੇ ਜਿਹੜੇ ਸੀਗੇ ਕੰਟਰੈਕਟਰਸ, ਉਹਨਾਂ ਨੇ ਫੀਡ ਕੀਤਾ ਕਿ ਕਿਰਪਾ ਕਰਕੇ ਸਾਡੀ ਆਵਾਜ਼ ਉਠਾਓ ਔਰ ਸਾਡੇ ਪੰਜਾਬ ਦਾ ਪੈਸਾ ਬਚਾਓ ਤੇ ਸਾਡੇ ਹਿੱਤ ਬਚਾਓ। ਇਸ ਲਈ ਮੇਰੀ ਗਮਾਡਾ ਦੇ ਆਫੀਸਰਸ ਨੂੰ ਇਹ ਅਪੀਲ ਕਹਿ ਲਓ, ਬੇਨਤੀ ਕਹਿ ਲਓ ਕਿ ਇਦਾਂ ਦੇ ਗਲਤ ਕੰਮ ਮਤ ਕਰੋ। ਇਹ ਕੱਲ੍ਹ ਅਲਟੀਮੇਟਲੀ ਜਿੱਦਣ ਗਵਰਨਮੈਂਟ ਚੇਂਜ ਹੋਈ, ਸਰਕਾਰ ਬਦਲੀ, ਇਹ ਸਾਰੀਆਂ ਗੱਲਾਂ ਦੀ ਅਕਾਊਂਟੇਬਿਲਿਟੀ ਹੋਣੀ ਆ, ਇਹ ਸਾਰੀਆਂ ਗੱਲਾਂ ਦੀ ਜਾਂਚ ਹੋਣੀ ਆ, ਇਹ ਸਾਰੀਆਂ ਗੱਲਾਂ ਦੀ ਇਨਕੁਆਇਰੀਜ਼ ਹੋਣੀ ਆ, ਤੇ ਫਿਰ ਤੁਸੀਂ ਕਹਿਣਾ ਕਿ ਅਸੀਂ ਫਸ ਗਏ ਆ ਤੇ ਸਾਨੂੰ ਜਿਹੜਾ ਹੈਗਾ ਬਚਾਇਆ ਜਾਵੇ। ਤੇ ਇਹਦੇ ਨਾਲੋਂ ਬੈਟਰ ਹੈ ਕਿ ਅਫਸਰਾਂ ਨੂੰ ਕਹੂੰਗਾ ਕਿ ਆਪਣੀ ਰੀੜ੍ਹ ਦੀ ਹੱਡੀ ਜ਼ਰਾ ਸਿੱਧੀ ਕਰੋ, ਟਿਕਾਓ ਸਾਹਮਣੇ। ਔਰ ਪੁਲਿਸ ਨੂੰ ਵੀ ਮੈਂ ਕਹੂੰਗਾ ਕਿ ਤੁਸੀਂ ਆਪਣੀ ਰੀੜ੍ਹ ਦੀ ਹੱਡੀ ਨੂੰ ਕਾਇਮ ਕਰੋ ਔਰ ਇਹਨਾਂ ਨੂੰ ਗਲਤ ਕੰਮਾਂ ਦਾ ਜਵਾਬ ਦਿਓ ਕਿ ਅਸੀਂ ਤੁਹਾਡੇ ਆਖੇ ਗਲਤ ਕੰਮ, ਅਨਕਨਸਟੀਟਿਊਸ਼ਨਲ, ਇਲੀਗਲ ਔਰ ਕਰਪਟ ਮੈਥੋਡੋਲੋਜੀ ਨਾਲ ਅਸੀਂ ਆਪਣੇ ਸੂਬੇ ਨੂੰ ਨਹੀਂ ਲੁੱਟ ਸਕਦੇ। ਔਰ ਪੁਲਿਸ ਨੂੰ ਮੇਰੀ ਬੇਨਤੀ ਕਿ ਤੁਸੀਂ ਇਹ ਵੀ ਕਹੋ ਆਪਣੇ ਅਫਸਰਾਂ ਨੂੰ ਉੱਪਰ ਕਿ ਅਸੀਂ ਝੂਠੇ ਪਰਚੇ ਨਹੀਂ ਦਰਜ ਕਰ ਸਕਦੇ। ਆਹ ਆਤਿਸ਼ੀ ਮਾਮਲੇ ਵਿੱਚ ਸਭ ਕੁਝ ਸਾਬਤ ਹੋ ਗਿਆ, ਫੋਰੈਂਸਿਕ ਰਿਪੋਰਟ ਆ ਗਈ ਹੈ, ਸਪੀਕਰ ਨੇ ਕਢਾ ਲਈ ਦਿੱਲੀ ਅਸੈਂਬਲੀ ਦੀ ਉਸ ਵੀਡੀਓ ਦੀ।